ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Media Apna Punjab ਦੇ ਨਾਲ ਤੇ ਮੈਂ ਹਾਂ ਗੁਰਪ੍ਰੀਤ ਸਿੰਘ ਚਾਹਲ, ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਪੰਜਾਬ ਲਾਈਵ। ਤੇ ਗੱਲ ਕਰਾਂਗੇ ਅੱਜ ਪੰਜਾਬ ਦੀਆਂ ਤੇ ਦੇਸ਼ ਦੁਨੀਆ ਦੀਆਂ ਕੁਝ ਅਹਿਮ ਖਬਰਾਂ ਦੀ। ਸ਼ੁਰੂਆਤ ਅੱਜ ਉਸ ਤਰਾਸਦੀ ਤੋਂ ਕਰਦੇ ਹਾਂ ਜਿਹੜੀ ਤਰਾਸਦੀ ਨੇ ਪੂਰੀ ਜਿਹੜਾ ਸਿਸਟਮ ਨੂੰ ਇੱਕ ਤਰ੍ਹਾਂ ਨਾਲ ਹਿਲਾ ਕੇ ਰੱਖ ਦਿੱਤਾ। ਸੋ ਗੱਲ ਉੱਤਰਾਖੰਡ ਦੇ ਵਿੱਚ ਉੱਤਰਕਾਸ਼ੀ ਦੀ ਆਪਾਂ ਕਰਦੇ ਹਾਂ। ਸੋ ਵੱਡੀ ਤਰਾਸਦੀ ਜਿਹੜੀ ਆ ਸਾਹਮਣੇ ਆ ਰਹੀ ਹੈ ਤੇ ਇੱਕ ਬੱਦਲ ਫਟਣ ਦੀ ਘਟਨਾ ਦੇ ਨਾਲ ਇਹ ਸਾਰਾ ਮਾਮਲਾ ਜਿਹੜਾ ਸਾਹਮਣੇ ਆਇਆ, ਜਿਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਘਿਰੇ ਹੋਏ ਦੱਸੇ ਜਾ ਰਹੇ ਨੇ। ਕੁਝ ਲੋਕਾਂ ਦੀ ਮੌਤ ਦੀ ਪੁਸ਼ਟੀ ਵੀ ਕੀਤੀ ਜਾ ਰਹੀ ਹੈ। ਅਧਿਕਾਰਕ ਤੌਰ ਦੇ ਉੱਤੇ ਹਾਲੇ ਤੱਕ ਕੋਈ ਅੰਕੜਾ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆ ਰਿਹਾ, ਕਿਉਂਕਿ ਬਚਾਅ ਕਾਰਜ ਬੜੇ ਵੱਡੇ ਪੱਧਰ ਦੇ ਉੱਤੇ ਚਲਾਏ ਜਾ ਰਹੇ ਨੇ, ਪਰ ਇਸ ਦੇ ਦੌਰਾਨ ਹੀ ਜਿਹੜਾ ਮੌਸਮ ਹੈ ਉਹ ਕਿਤੇ ਨਾ ਕਿਤੇ ਬਹੁਤ ਵੱਡਾ ਅੜਿੱਕਾ ਬਣਿਆ ਹੋਇਆ। ਸੋ ਕੁੱਲ ਮਿਲਾ ਕੇ ਵਿਗੜੇ ਮੌਸਮ ਦੇ ਵਿੱਚ ਇਹ ਸਾਰੇ ਹਾਲਾਤਾਂ ਦੇ ਵਿੱਚ ਸਾਰਾ ਲਗਾਤਾਰ ਜਿਹੜਾ ਉੱਥੇ ਬਚਾਅ ਕਾਰਜ ਚਲਾਏ ਜਾ ਰਹੇ ਨੇ। ਸੋ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਇਹ ਬੱਦਲ ਫਟਿਆ, ਬੱਦਲ ਫਟਣ ਦੀ ਘਟਨਾ ਤੋਂ ਬਾਅਦ ਇਹ ਸਾਰਾ ਮਾਮਲਾ ਜਿੱਦਾਂ ਸਾਹਮਣੇ ਆਇਆ ਤੇ ਇਹਦੇ ਵਿੱਚ ਹੁਣ ਹੁਣ ਤੱਕ ਬਹੁਤ ਸਾਰੇ ਲੋਕ ਜਿੱਦਾਂ ਮੈਂ ਦੱਸਿਆ ਬਹੁਤ ਘਿਰੇ ਹੋਏ ਨੇ। ਔਰ ਇਸ ਤੋਂ ਇਲਾਵਾ ਉੱਥੇ ਫੌਜ ਦੀ ਇੱਕ ਯੂਨਿਟ ਆ ਉੱਥੇ ਕਿਸੇ ਏਰੀਆ ਦੇ ਵਿੱਚ, ਉਸ ਯੂਨਿਟ ਤੋਂ ਵੀ ਦਸ ਫੌਜੀ ਨੌਜਵਾਨ ਲਾਪਤਾ ਦੱਸੇ ਜਾ ਰਹੇ ਨੇ। ਸੋ ਉਹਦੇ ਬਾਵਜੂਦ ਵੀ ਸਾਡੀ ਜਾਂਬਾਜ਼ ਜਿਹੜੀ ਸਾਡੀ ਫੌਜ ਹੈ ਉਹ ਆਪਣੇ ਨਾਗਰਿਕਾਂ ਦੀ ਰੱਖਿਆ ਦੇ ਲਈ ਲਗਾਤਾਰ ਉੱਥੇ ਮਿਹਨਤ ਕਰ ਰਹੀ ਹੈ। ਐਨ ਡੀ ਆਰ ਐਫ ਦੀਆਂ ਟੀਮਾਂ ਸਰਗਰਮ ਹੋ ਗਈਆਂ ਨੇ, ਮੈਡੀਕਲ ਏਡ ਪਹੁੰਚਾਉਣ ਦੀਆਂ ਹਰ ਸੰਭਵ ਕੋਸ਼ਿਸ਼ਾਂ ਲਗਾਤਾਰ ਜਾਰੀਆਂ ਨੇ। ਹੜ੍ਹ ਰੋਕੂ ਪ੍ਰਬੰਧ ਜਿਹੜੇ ਨੇ ਉਹ ਵੱਡੇ ਪੱਧਰ ਦੇ ਉੱਤੇ ਕੀਤੇ ਜਾ ਰਹੇ ਨੇ। ਬਚਾਅ ਕਾਰਜਾਂ ਦੇ ਲਈ ਮਲਬਾ ਹਟਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਔਰ ਕੱਲ੍ਹ ਸ਼ਾਮ ਤੱਕ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਬਹੁਤ ਸਾਰੇ ਸਾਡੇ ਹੈਲੀਕਾਪਟਰ ਜਿਹੜੇ ਉਹ ਤਿਆਰ ਖੜ੍ਹੇ ਸੀ, ਜਿਹੜੀ ਹੈ ਕਿ ਮੈਡੀਕਲ ਏਡ ਤੇ ਹੋਰ ਸਹੂਲਤਾਂ ਨਾਲ ਲੈਸ ਸਾਜੋ ਸਮਾਨ ਲੈ ਕੇ ਜਿਨ੍ਹਾਂ ਨੇ ਉੱਥੇ ਪਹੁੰਚਣਾ ਸੀ, ਪਰ ਖਰਾਬ ਮੌਸਮ ਕਾਰਨ ਉਹਨਾਂ ਨੂੰ ਉੱਥੇ ਪਹੁੰਚਣ ਦੇ ਵਿੱਚ ਜਿਹੜੀ ਆ ਉਹ ਦਿੱਕਤ ਹੋ ਰਹੀ ਸੀ। ਸੋ ਕੁੱਲ ਮਿਲਾ ਕੇ ਆਸ-ਪਾਸ ਦੀ ਹੋਰ ਏਅਰਪੋਰਟਸ ਹੈਗੀਆਂ ਨੇ, ਉੱਥੋਂ ਵੀ ਵੱਡੇ ਪੱਧਰ ਦੇ ਉੱਤੇ ਰਾਹਤ ਸਮੱਗਰੀ ਲੈ ਕੇ ਜਿਹੜੇ ਆ ਹਵਾਈ ਜਹਾਜ਼ ਜਿਹੜੇ ਨੇ ਉਹ ਤਿਆਰ ਬਰ ਤਿਆਰ ਨੇ, ਉੱਥੇ ਪਹੁੰਚਣ ਦੀ ਕੋਸ਼ਿਸ਼ 'ਚ ਨੇ, ਕੁਛ ਪਹੁੰਚ ਰਹੀ ਹੈ ਉੱਥੇ ਮੈਡੀਕਲ ਏਡਸ ਵਗੈਰਾ। ਸੋ ਜਿਸ ਤਰ੍ਹਾਂ ਦੇ ਹਾਲਾਤ ਦੱਸੇ ਜਾ ਰਹੇ ਨੇ, ਜਿਸ ਤਰ੍ਹਾਂ ਇਹ ਸਾਰਾ ਘਟਨਾ ਘਟੀ ਹੈ, ਸੋ ਆਪਣੇ ਆਪ ਦੇ ਵਿੱਚ ਬੜਾ ਦਰਦਨਾਕ ਮਾਮਲਾ ਸੀ। ਸੋ ਇੱਕ ਕਈ ਮੰਜ਼ਲੇ ਹੋਟਲ ਜਿਹੜੇ ਨੇ ਉਹ ਤਹਿਸ ਨਹਿਸ ਹੋਏ ਦੱਸੇ ਜਾ ਰਹੇ ਨੇ। ਸੋ ਇਸ ਤੋਂ ਇਲਾਵਾ ਘਰਾਂ ਦੇ ਘਰ ਇਸ ਪਾਣੀ ਦੇ ਵਹਿਣ ਦੇ ਵਿੱਚ ਵਹੇ ਨੇ। ਸੋ ਲੋਕ ਪੱਥਰਾਂ ਦੇ ਉੱਪਰ ਖੜ੍ਹੇ ਹੋ ਕੇ ਆਪਣੇ ਆਪ ਜਿਹੜੇ ਆ ਉਹਨਾਂ ਨੂੰ ਆਪਣਾ ਆਪਣੀ ਜਾਨਾਂ ਬਚਾਉਂਦੇ, ਆਪਣੇ ਆਪ ਨੂੰ ਬਚਾਉਂਦੇ ਨਜ਼ਰ ਆ ਰਹੇ ਨੇ। ਸੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਲਗਾਤਾਰ ਉੱਤਰਾਖੰਡ ਸਰਕਾਰ ਦੇ ਨਾਲ ਸੰਪਰਕ ਦੇ ਵਿੱਚ ਆ, ਭਾਰਤ ਸਰਕਾਰ ਵੀ। ਸੋ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਬਚਾਅ ਕਾਰਜਾਂ ਦੀ ਖੁਦ ਨੇੜਿਓਂ ਨਜ਼ਰ ਰੱਖ ਰਹੇ ਨੇ। ਸੋ ਇਹ ਸਾਰਾ ਮਾਮਲਾ ਕੁਦਰਤੀ ਆਫਤਾਂ ਕਰਕੇ ਸਾਰਾ ਇਹ ਸਭ ਕੁਝ ਸਾਹਮਣੇ ਆਇਆ। ਸੋ ਇਸੇ ਤਰ੍ਹਾਂ ਕੁਦਰਤੀ ਆਫਤਾਂ ਦੀ ਅਗਰ ਗੱਲ ਕਰ ਲਈਏ ਤਾਂ ਹਿਮਾਚਲ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਤਬਾਹੀ ਦਾ ਮੰਜ਼ਰ ਆਪਾਂ ਦੇਖ ਰਹੇ ਹਾਂ। ਉੱਥੇ ਵੀ ਬੱਦਲ ਫਟਣ ਦੀਆਂ ਘਟਨਾਵਾਂ ਤੇ ਪਾਣੀ ਦਾ ਤੇਜ਼ ਵਹਾਅ ਦੇ ਵਿੱਚ ਬਹੁਤ ਨੁਕਸਾਨ ਜਿਹੜਾ ਉਹ ਹੋ ਰਿਹਾ। ਸੋ ਕੁੱਲ ਮਿਲਾ ਕੇ ਹਰਿਆਣਾ ਹਿਮਾਚਲ ਦੇ ਵਿੱਚ ਜਿਹੜਾ ਪਾਣੀ ਬ- ਬੱਦਲਾਂ ਫਟਣ ਦੀਆਂ ਘਟਨਾਵਾਂ ਨੇ, ਉਹਨਾਂ ਦੇ ਨਾਲ ਵੀ ਜਨਜੀਵਨ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋ ਰਿਹਾ। ਸੋ ਹੁਣ ਹਿਮਾਚਲ ਦੇ ਵਿੱਚ ਜਿਹੜਾ ਲਗਾਤਾਰ ਪਿਛਲੇ ਚੌਵੀ ਛੱਤੀ ਘੰਟਿਆਂ ਤੋਂ ਬਾਰਿਸ਼ ਹੋ ਰਹੀ ਹੈ, ਉਸ ਨੂੰ ਲੈ ਕੇ ਪਾਣੀ ਦਾ ਪੱਧਰ ਪੰਜਾਬ ਦੇ ਦਰਿਆਵਾਂ ਦੇ ਵਿੱਚ ਵੀ ਵਧਣਾ ਸ਼ੁਰੂ ਹੋ ਗਿਆ। ਪੋਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਲਗਭਗ ਨੇੜੇ ਪਹੁੰਚ ਚੁੱਕਿਆ ਔਰ ਪਹਿਲਾਂ ਵੀ ਕੱਲ੍ਹ ਤੋਂ ਹੀ ਲਗਾਤਾਰ ਜਿਹੜਾ ਇਹਦੇ ਵਿੱਚੋਂ ਦੋ ਫੁੱਟ ਇਹਦਾ ਜਿਹੜਾ ਗੇਟ ਖੋਲ੍ਹੇ ਗਏ ਸੀ, ਪਾਣੀ ਫਲੱਡ ਗੇਟ ਖੋਲ੍ਹੇ ਗਏ ਸੀ, ਉਹਦੇ ਬਾਵਜੂਦ ਵੀ ਪਾਣੀ ਦਾ ਪੱਧਰ ਲਗਾਤਾਰ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਲਗਭਗ ਦਸ ਫੁੱਟ ਤੋਂ ਉੱਪਰ ਪਾਣੀ ਦਾ ਪੱਧਰ ਇੱਥੇ ਹੋਰ ਵਧਿਆ। ਉਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਅੱਜ ਸ਼ਾਮੀ ਭਾਰਤੀ ਸਮੇਂ ਅਨੁਸਾਰ ਪੰਜ ਵਜੇ ਇੱਥੋਂ ਜਿਹੜੇ ਆ ਫਲੱਡ ਗੇਟ ਹੋਰ ਖੋਲ੍ਹ ਕੇ ਤੇ ਘੱਟੋ ਘੱਟ ਚਾਰ ਹਜ਼ਾਰ ਕਿਊਸਿਕ ਫੁੱਟ ਪਾਣੀ ਜਿਹੜਾ ਉਹ ਹੋਰ ਰਿਲੀਜ਼ ਕੀਤਾ ਜਾਣਾ, ਜਿਹਦੇ ਨਾਲ ਸਤਲੁਜ ਦੇ ਨੀਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਇਹਤਿਆਤਨ ਚੇਤਾਵਨੀ ਦਿੱਤੀ ਗਈ ਹੈ ਔਰ ਬਕਾਇਦਾ ਅਨਾਉਂਸਮੈਂਟ ਉੱਥੇ ਕਰਕੇ ਉਹਨਾਂ ਨੂੰ ਉੱਚੇ ਇਲਾਕਿਆਂ ਦੇ ਵਿੱਚ ਜਾਣ ਦੇ ਲਈ ਕਿਹਾ ਜਾ ਰਿਹਾ ਹੈ, ਕਿਉਂਕਿ ਪਾਣੀ ਜਦੋਂ ਉੱਥੋਂ ਛੱਡਿਆ ਜਾਏਗਾ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਣ, ਆਪਣੇ ਬਿਆਸ ਦਰਿਆ ਦੇ ਵਿੱਚ ਸੌਰੀ ਪਾਣੀ ਦਾ ਪੱਧਰ ਵਧਣ ਦੇ ਜ਼ਿਆਦਾ ਅਸਾਰ ਦੱਸੇ ਜਾ ਰਹੇ ਨੇ। ਸੋ ਕੁੱਲ ਮਿਲਾ ਕੇ ਨੀਵੇਂ ਇਲਾਕਿਆਂ ਤੋਂ ਲੋਕਾਂ ਨੂੰ ਇਹਤਿਆਤਨ ਜਿਹੜਾ ਉੱਚੇ ਇਲਾਕਿਆਂ ਦੇ ਵਿੱਚ ਜਾਣ ਦੇ ਲਈ ਕਿਹਾ ਜਾ ਰਿਹਾ। ਔਰ ਮੰਡ ਇਲਾਕਾ ਜਿਹੜਾ ਖਾਸ ਤੌਰ ਦੇ ਉੱਤੇ ਕਪੂਰਥਲਾ ਜ਼ਿਲ੍ਹੇ ਦਾ, ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਆਪਾਂ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਿਆ ਸੀ ਵੱਡੇ ਪੱਧਰ ਦੇ ਉੱਤੇ ਪਾਣੀ ਨੇ ਤਰਾਸ ਜਿਹੜੀ ਆ ਤਬਾਹੀ ਮਚਾਈ ਸੀ। ਸੋ ਇਸ ਵਾਰੀ ਇਹਤਿਆਤਨ ਲੋਕਾਂ ਨੂੰ ਪਹਿਲਾਂ ਹੀ ਉੱਥੋਂ ਹਟਣ ਦੇ ਲਈ ਕਿਹਾ ਜਾ ਰਿਹਾ। ਔਰ ਜੇਕਰ ਜਿਹੜੇ ਜਿੱਥੇ ਬੰਨ੍ਹ ਕਮਜ਼ੋਰ ਨੇ ਉੱਥੇ ਅਗਰ ਸਰਕਾਰ ਸਮਾਂ ਰਹਿੰਦੇ ਇਸ ਤਰ੍ਹਾਂ ਦਾ ਕੰਮ ਕਰੇ ਕਿ ਉਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਉਪਰਾਲੇ ਕੀਤੇ ਜਾਣ, ਤਾਂ ਮੇਰਾ ਖਿਆਲ ਹੈ ਇਸ ਤਰ੍ਹਾਂ ਦੀਆਂ ਤਰਾਸਦੀਆਂ ਤੋਂ ਕਾਫੀ ਹੱਦ ਤੱਕ ਬਚਿਆ ਜਾ ਸਕਦਾ। ਬਾਕੀ ਕੁਦਰਤ ਅੱਗੇ ਸਭ ਕੁਝ ਬੇਵੱਸ ਹੋ ਜਾਂਦਾ। ਸੋ ਕੁੱਲ ਮਿਲਾ ਕੇ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਪਾਣੀ ਦੇ, ਉਹਦੇ ਨਾਲ ਪੰਜਾਬ ਦੇ ਵਿੱਚ ਵੀ ਕਾਫੀ ਜਿਹੜਾ ਆ ਪਾਣੀ ਨੂੰ ਲੈ ਕੇ ਕਾਫੀ ਸ਼ੰਕਾਵਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ। ਸੋ ਪੰਜਾਬ ਦੇ ਵਿੱਚ ਵੀ ਰੁਕ ਰੁਕ ਕੇ ਬਾਰਿਸ਼ ਜਿਹੜੀ ਆ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਹੋ ਰਹੀ ਹੈ। ਇਸ ਵਾਰੀ ਮੌਨਸੂਨ ਨੇ ਚੰਗੇ ਵੱਟ ਕੱਢੇ ਪਏ ਨੇ। ਪੰਜਾਬ ਦੇ ਵਿੱਚ ਕੋਈ ਐਸਾ ਮੇਰਾ ਖਿਆਲ ਇਲਾਕਾ ਨਹੀਂ ਹੋਣਾ ਜਿਹੜਾ ਇਹ ਕਹਿ ਸਕੇ ਕਿ ਸਾਡੇ ਕੋਲ ਇਸ ਵਾਰੀ ਬਾਰਿਸ਼ ਨਹੀਂ ਆਈ। ਸੋ ਕੁੱਲ ਮਿਲਾ ਕੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਇਹਨਾਂ ਇਲਾਕਿਆਂ ਦੇ ਵਿੱਚ ਇਸ ਵਾਰੀ ਭਰਵੀਂ ਬਾਰਿਸ਼ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਸੋ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ ਕੱਲ੍ਹ ਕੇਂਦਰੀ ਜਲ ਸਰੋਤ ਮੰਤਰੀ ਦੀ ਅਗਵਾਈ ਦੇ ਵਿੱਚ ਫਿਰ ਦੁਬਾਰਾ ਇਕੱਠੇ ਹੋ ਕੇ ਬੈਠੇ ਸੀ। ਮਾਮਲਾ ਉਹੀ ਚਿਰਾਂ ਪੁਰਾਣਾ ਸਤਲੁਜ ਯਮੁਨਾ ਲਿੰਕ ਨਹਿਰ ਦਾ ਆਪਸੀ ਮਿਲਵਰਤਨ ਨਾਲ ਬੈਠ ਕੇ ਹੱਲ ਕੱਢਣ ਦਾ ਸੀ। ਸੋ ਇਸ ਮਾਮਲੇ ਦੇ ਵਿੱਚ ਵੀ ਕੱਲ੍ਹ ਮੁੱਖ ਮੰਤਰੀ ਪੰਜਾਬ ਨੇ ਜੁਲਾਈ ਮਹੀਨੇ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ ਇਸ ਮਾਮਲੇ ਦੇ ਵਿੱਚ ਲਗਭਗ ਉਹਦੇ ਨਾਲ ਮਿਲਦੇ ਜੁਲਦਾ ਆਪਣਾ ਜਿਹੜਾ ਪੱਖ ਉੱਥੇ ਰੱਖਿਆ। ਸੋ ਉਹਨਾਂ ਨੇ ਕਿਹਾ ਸ਼ਾਰਦਾ ਸੱਤ ਜਿਹੜੀ ਆ ਯਮੁਨਾ ਲਿੰਕ ਨਹਿਰ ਅਗਰ ਬਣਾਈ ਜਾਵੇ ਉਹਦੇ ਨਾਲ ਜ਼ਿਆਦਾ ਫਾਇਦਾ ਹੋ ਸਕਦਾ। ਔਰ ਇਸ ਤੋਂ ਇਲਾਵਾ ਸਿੰਧ ਨਦੀ ਦਾ ਜਿਹੜਾ ਸਿੰਧੂ ਜਲ ਸਮਝੌਤੇ ਦੇ ਤਹਿਤ ਜਿਹੜਾ ਆਪਾਂ ਨੇ ਪਾਕਿਸਤਾਨ ਜਾਂਦਾ ਪਾਣੀ ਕਹਿੰਦੇ ਰੋਕਿਆ, ਮੁੱਖ ਮੰਤਰੀ ਸਾਹਿਬ ਕਹਿੰਦੇ ਉਹਦਾ ਚਨਾਬ ਦਰਿਆ ਦਾ ਪਾਣੀ ਆ ਜਿਹੜਾ ਉਹਨੂੰ ਅਗਰ ਸਹੀ ਤਰੀਕੇ ਦੇ ਨਾਲ ਵੰਡਿਆ ਜਾਵੇ, ਨਹਿਰੀ ਸਿਸਟਮ ਮਜ਼ਬੂਤ ਕਰਕੇ ਪੰਜਾਬ ਦੇ ਵਿੱਚ ਹਰਿਆਣਾ, ਰਾਜਸਥਾਨ, ਦਿੱਲੀ ਤੱਕ ਜਿਹੜਾ ਪਾਣੀ ਦਾ ਜਿਹੜਾ ਲੋਕਾਂ ਨੂੰ ਫਾਇਦਾ ਹੋਏਗਾ। ਔਰ ਦੂਸਰਾ, ਪਿਛਲੀ ਮੀਟਿੰਗ ਵਿੱਚ ਤਾਂ ਮੁੱਖ ਮੰਤਰੀ ਸਾਹਿਬ ਨੇ ਮੱਧ ਪ੍ਰਦੇਸ਼ ਤੱਕ ਦੀ ਗੱਲ ਕੀਤੀ ਸੀ ਕਿ ਪਾਣੀ ਮੱਧ ਪ੍ਰਦੇਸ਼ ਤੱਕ ਵੀ ਪਹੁੰਚਾਇਆ ਜਾ ਸਕਦਾ ਹੈ। ਸੋ ਕੱਲ੍ਹ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਧਰਤੀ ਹੇਠਲਾ ਪਾਣੀ ਜਿਹੜਾ ਸਾਡਾ ਸਰਮਾਇਆ, ਇਹਨੂੰ ਬਚਾਇਆ ਜਾ ਸਕਦਾ ਜੇਕਰ ਅਸੀਂ ਉਸ ਪਾਣੀ ਨੂੰ ਸਹੀ ਤਰੀਕੇ ਦੇ ਨਾਲ ਵੰਡ ਕਰੀਏ। ਸੋ ਹੁਣ ਉਹਨਾਂ ਦੇ ਇਸ ਸੁਝਾਅ ਨੂੰ ਕੇਂਦਰੀ ਲੀਡਰਸ਼ਿਪ ਕਿਸ ਤਰ੍ਹਾਂ ਲੈਂਦੀ ਹੈ, ਸੋ ਹਰਿਆਣਾ ਤੇ ਪੰਜਾਬ ਤੇ ਕੇਂਦਰੀ ਲੀਡਰਸ਼ਿਪ ਮਿਲ ਕੇ ਅਗਰ ਕੋਈ ਇਸ ਤਰ੍ਹਾਂ ਦਾ ਹੱਲ ਲੱਭਦੇ ਨੇ ਜਿਹੜਾ ਵਾਕਈ ਇਹਨਾਂ ਸੂਬਿਆਂ ਦੇ ਹਿੱਤ ਦੇ ਵਿੱਚ ਹੈ, ਤੇ ਫਿਰ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ। ਸੋ ਹੁਣ ਕੁੱਲ ਮਿਲਾ ਕੇ ਦੁਬਾਰਾ ਫਿਰ ਇਹ ਕਦੋਂ ਬੈਠਦੇ ਨੇ ਸਮਾਂ ਦੱਸੇਗਾ, ਪਰ ਇਹ ਜਿਹੜੀਆਂ ਮੀਟਿੰਗਸ ਦਾ ਸਿਲਸਿਲਾ ਇਹ ਮਾਣਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਸਾਰਾ ਕੁਝ ਹੋ ਰਿਹਾ। ਸੋ ਇਸ ਕਰਕੇ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਸੀ ਕੇਂਦਰ ਸਰਕਾਰ ਨੂੰ ਕਿ ਉਹ ਪੰਜਾਬ ਅਤੇ ਹਰਿਆਣਾ ਦੇ ਲੀਡਰਸ਼ਿਪ ਨੂੰ ਤੇ ਉਹਨਾਂ ਦੇ ਆਗੂਆਂ, ਉਹਨਾਂ ਦੇ ਆਪਣੇ ਅਧਿਕਾਰੀਆਂ ਨੂੰ ਨਾਲ ਲੈ ਕੇ ਕੋਈ ਇਸ ਤਰ੍ਹਾਂ ਦਾ ਹੱਲ ਲੱਭੇ ਸਤਲੁਜ ਯਮੁਨਾ ਲਿੰਕ ਨਹਿਰ ਦੇ ਉੱਤੇ। ਸੋ ਕੁੱਲ ਮਿਲਾ ਕੇ ਉਸ ਮਸਲੇ ਦੇ ਉੱਤੇ ਉਸ ਲਗਾਤਾਰਤਾ ਦੇ ਵਿੱਚ ਇਹ ਮੀਟਿੰਗਸ ਨੂੰ ਦੇਖਿਆ ਜਾ ਸਕਦਾ। ਸੋ ਅਗਲੀ ਗੱਲ ਕਰੀਏ, ਸਰਦੂਲਗੜ੍ਹ ਥਾਣੇ ਦੇ ਐਸ ਐਚ ਓ ਤੇ ਰੀਡਰ ਨੂੰ ਜਿਹੜਾ ਮੁਅੱਤਲ ਕਰ ਦਿੱਤਾ ਗਿਆ। ਮਾਮਲਾ ਇੱਕ ਜ਼ਮੀਨੀ ਝਗੜੇ ਨੂੰ ਲੈ ਕੇ ਇੱਕ ਧਿਰ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ, ਜਿਹੜੀ ਧਿਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ, ਉਸ ਧਿਰ ਦਾ ਦੋਸ਼ ਆ ਕਿ ਉਹਨੂੰ ਥਾਣੇ ਦੇ ਵਿੱਚ ਬੁਲਾ ਕੇ ਕੁੱਟਿਆ ਗਿਆ। ਸੋ ਕੁੱਟਣ ਤੋਂ ਬਾਅਦ ਜਦੋਂ ਉਹਦਾ ਜਦੋਂ ਬਾਹਰ ਆਏ ਨੇ ਤਾਂ ਉਹਨਾਂ ਨੇ ਆ ਕੇ ਮੈਡੀਕਲ ਕਰਵਾਉਣ ਵਾਸਤੇ ਜਿਹੜੀ ਦਰਖਾਸਤ ਐਸ ਐਸ ਪੀ ਨੂੰ ਦਿੱਤੀ ਸੀ। ਮੈਡੀਕਲ ਬੋਰਡ ਬੈਠਦਾ, ਮੈਡੀਕਲ ਹੁੰਦਾ ਤੇ ਉਹਨਾਂ ਦੇ ਦੋਸ਼ਾਂ ਦੀ ਪੁਸ਼ਟੀ ਹੁੰਦੀ ਹੈ, ਤੇ ਉਸ ਤੋਂ ਬਾਅਦ ਇਹ ਧਿਰ ਜਿਹੜੀ ਹੈ, ਪੀੜਤ ਧਿਰ ਹੈ ਜਿਹੜੀ, ਉਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੀ ਹੈ। ਅੱਜ ਇਸ ਮਾਮਲੇ 'ਚ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ, ਪਰ ਉਸ ਤੋਂ ਪਹਿਲਾਂ ਵੱਡੀ ਕਾਰਵਾਈ ਕਰਦੇ ਹੋਏ ਐਸ ਐਸ ਪੀ ਮਾਨਸਾ ਵੱਲੋਂ ਸਰਦੂਲਗੜ੍ਹ ਥਾਣੇ ਦੇ ਐਸ ਐਚ ਓ ਤੇ ਰੀਡਰ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਸੋ ਦੂਜੇ ਪਾਸੇ ਉਸ ਧਿਰ ਦਾ ਦੋਸ਼ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਜਿਹਦੇ ਜਿਹਦੇ ਨਾਲ ਇਹ ਕੁੱਟਮਾਰ ਹੋਈ ਹੈ ਥਾਣੇ ਦੇ ਵਿੱਚ ਦੱਸੀ ਜਾ ਰਹੀ ਹੈ, ਉਹਨਾਂ ਦਾ ਦੋਸ਼ ਹੈ ਕਿ ਦੂਸਰੀ ਧਿਰ ਨੇ ਪੈਸੇ ਦੇ ਕੇ ਪੁਲਿਸ ਨਾਲ ਸੈਟਿੰਗ ਕਰਕੇ ਇਹ ਸਾਰਾ ਕੁਝ ਕੀਤਾ। ਸੋ ਇਹਨਾਂ ਦੇ ਦੋਸ਼ ਦੇ ਵਿੱਚ ਕਿੰਨੀ ਜਾਂ ਜਾਨ ਹੈ ਕੀ ਹੈ, ਇਹ ਹੁਣ ਅਦਾਲਤ ਦਾ ਮਾਮਲਾ, ਇਹ ਦੇਖਿਆ ਜਾਏਗਾ ਉੱਥੇ। ਸੋ ਦੂਜੇ ਪਾਸੇ ਥਾਣਾ ਆਪਣੇ ਮੈਂ ਆਪਣੇ ਅਮਰਗੜ੍ਹ ਹਲਕੇ ਦੀ ਅਗਰ ਗੱਲ ਕਰੀਏ ਤਾਂ ਮਲੇਰਕੋਟਲਾ ਪੁਲਿਸ ਜ਼ਿਲ੍ਹਾ ਤੇ ਆਪਣੇ ਅਹਿਮਦਗੜ੍ਹ ਦਾ ਥਾਣਾ, ਥਾਣਾ ਨੰਬਰ ਇੱਕ ਅਹਿਮਦਗੜ੍ਹ ਦਾ, ਉੱਥੇ ਇੱਕ ਵਿਅਕਤੀ ਨੂੰ ਸ਼ਰੇ ਬਾਜ਼ਾਰ ਦੇ ਵਿੱਚ ਕੁੱਟਿਆ ਜਾਂਦਾ ਕੁਝ ਲੋਕਾਂ ਵੱਲੋਂ, ਬੜੀ ਬਰਬਰਤਾ ਦੇ ਨਾਲ ਉਹਦੀ ਮਾਰ ਕੁਟਾਈ ਕੀਤੀ ਜਾਂਦੀ ਹੈ। ਸੋ ਉਹ ਵਿਅਕਤੀ ਕੋਈ ਹੋਰ ਨਹੀਂ, ਭਾਰਤੀ ਫੌਜ ਦਾ ਮੌਜੂਦਾ ਸਿਪਾਹੀ ਹੈ। ਸੋ ਦੱਸਿਆ ਜਾ ਰਿਹਾ ਕਿ ਆਪਣੇ ਰਿਸ਼ਤੇਦਾਰਾਂ ਦੇ ਨਾਲ ਇੱਕ ਪਲਾਟ ਦੇ ਮਾਮਲੇ ਦੇ ਵਿੱਚ ਝਗੜਾ ਸੀ ਉਸ ਵਿਅਕਤੀ ਦਾ। ਛੁੱਟੀ ਆਏ ਇਸ ਫੌਜੀ ਨੌਜਵਾਨ ਨੂੰ ਸਰੇ ਬਾਜ਼ਾਰ ਜਿਸ ਤਰ੍ਹਾਂ ਡਾਂਗਾਂ ਦੇ ਨਾਲ ਉਹਨਾਂ ਵੱਲੋਂ ਕੁੱਟਿਆ ਗਿਆ ਬੁਰੇ ਬੁਰੇ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਉਹਨੂੰ ਉਹਨਾਂ ਦਾ ਉਸ ਫੌਜੀ ਨੌਜਵਾਨ ਦਾ ਕਹਿਣਾ ਕਿ ਜਦੋਂ ਉਹਨੂੰ ਇਹ ਹੋ ਗਿਆ ਕਿ ਹੁਣ ਇਹ ਮਰ ਗਿਆ ਤਾਂ ਉਹ ਛੱਡ ਕੇ ਗਏ ਮੈਨੂੰ ਉੱਥੇ ਦੁਬਾਰਾ। ਕਹਿੰਦੇ ਮੈਂ ਕਿਸੇ ਵੀ ਤਰੀਕੇ ਉੱਥੋਂ ਉੱਠ ਕੇ ਥਾਣੇ ਦੇ ਵਿੱਚ ਪਹੁੰਚਿਆ ਤੇ ਉੱਥੇ ਜਾ ਕੇ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਮਦਦ ਕਰੋ, ਮੈਨੂੰ ਮੈਡੀਕਲ ਏਡ ਵਾਸਤੇ ਹਸਪੀਟਲ ਦਾਖਲ ਕਰਵਾਇਆ ਜਾਵੇ, ਕਿਤੇ ਉਹ ਲੋਕ ਫੇਰ ਨਾ ਪਿੱਛਿਓਂ ਆ ਕੇ ਮੇਰੇ ਤੇ ਹਮਲਾ ਕਰ ਦੇਣ। ਤਾਂ ਉਸ ਫੌਜੀ ਦਾ ਕਹਿਣਾ ਕਿ ਥਾਣੇ ਦੇ ਵੱਲੋਂ, ਥਾਣੇ ਦੀ ਐਸ ਐਚ ਓ ਵੱਲੋਂ ਉਹਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕੀਤੀ ਗਈ। ਸੋ ਇਸ ਮਾਮਲੇ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾਇਆ। ਸੋ ਹੁਣ ਇਹ ਜਦੋਂ ਜ਼ਿਲ੍ਹੇ ਦੇ ਐਸ ਐਸ ਪੀ ਓਲੰਪੀਅਨ ਗਗਨਜੀਤ ਸਿੰਘ ਦੇ ਕੋਲੇ ਮਾਮਲਾ ਪਹੁੰਚਿਆ, ਉਹਨਾਂ ਨੇ ਦਿਸ਼ਾ ਨਿਰਦੇਸ਼ਾਂ ਤੇ ਸੰਬੰਧਿਤ ਜਿਹੜਾ ਆ ਵਿਅਕਤੀਆਂ ਦੇ ਖਿਲਾਫ ਸਖਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਔਰ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਕੁਝ ਵਿਅਕਤੀਆਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਗਗਨ ਅਜੀਤ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਭਾਰਤੀ ਫੌਜ ਦੀ ਇੱਜ਼ਤ ਸਾਡੇ ਲਈ ਸਰਵਪਰੀ ਹੈ। ਸੋ ਇਸ ਜਵਾਨ ਨੂੰ ਇਨਸਾਫ ਦਿਵਾਉਣ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਉਹ ਲਗਾਤਾਰ ਯਤਨਸ਼ੀਲ ਨੇ ਔਰ ਦੋਸ਼ੀ ਬਖਸ਼ੇ ਨਹੀਂ ਜਾਣਗੇ ਔਰ ਇਸ ਇਸ ਫੌਜੀ ਜਵਾਨ ਨੂੰ ਇਨਸਾਫ ਦਿਵਾਇਆ ਜਾਏਗਾ। ਇਸ ਮਾਮਲੇ ਦੇ ਵਿੱਚ ਸਤਨਾਮ ਸਿੰਘ ਦਾਊ ਜਿਹੜੇ ਕਿ ਬਹੁਤ ਸਾਰੇ ਬਹੁਤ ਸਾਰੀਆਂ ਲੋਕਾਂ ਦੇ ਲਈ ਆਵਾਜ਼ ਉਠਾਉਂਦੇ ਨੇ, ਵਿਸਲ ਬਲੋਅਰ ਨੇ, ਸੋ ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਇਹ ਆਵਾਜ਼ ਚੁੱਕੀ ਹੈ। ਸੋ ਇਹ ਮਾਮਲਾ ਉਹਨਾਂ ਨੇ ਐਸਐਸਪੀ ਆਪਣੇ ਮਲੇਰਕੋਟਲਾ ਦੇ ਧਿਆਨ ਦੇ ਵਿੱਚ ਲਿਆਂਦਾ ਸੀ। ਸੋ ਉਸ ਤੋਂ ਬਾਅਦ ਹੁਣ ਉਹਨਾਂ ਨੇ ਦੁਬਾਰਾ ਇਹ ਦੋਸ਼ ਲਾਏ ਨੇ ਕਿ ਠੀਕ ਹੈ, ਚੰਗੀ ਗੱਲ ਹੈ ਕਿ ਐਸਐਸਪੀ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਹੈ, ਪਰ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਉਹਨਾਂ ਵਿਅਕਤੀਆਂ ਦੇ ਖਿਲਾਫ ਜਿਨ੍ਹਾਂ ਨੇ ਇਸ ਫੌਜੀ ਨੌਜਵਾਨ ਦੀ ਮਾਰਕੁੱਟ ਕੀਤੀ ਹੈ, ਉਹ ਕਾਫੀ ਕਮਜ਼ੋਰ ਨੇ ਔਰ ਕੇਸ ਬੜਾ ਕਮਜ਼ੋਰ ਹੈ ਔਰ ਉਹਨਾਂ ਨੇ ਮਾਰਨ ਦੀ ਨੀਅਤ ਦੇ ਨਾਲ ਜਿਹੜਾ ਇਸ ਫੌਜੀ ਨੌਜਵਾਨ ਤੇ ਹਮਲਾ ਕੀਤਾ ਸੀ। ਸੋ ਇਰਾਦਾ ਕਤਲ ਦੀਆਂ ਸੰਗੀਨ ਧਾਰਾਵਾਂ ਇਸ ਵਿੱਚ ਸ਼ਾਮਲ ਕਰਨ ਦੀ ਉਹਨਾਂ ਨੇ ਮੰਗ ਕੀਤੀ ਹੈ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਹੋਰ ਕਿੱਧਰ ਨੂੰ ਜਾਂਦਾ। ਸੋ ਇਸ ਤੋਂ ਪਹਿਲਾਂ ਵੀ ਜਿਹੜਾ ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਵੀ ਇਹ ਮਾਮਲਾ ਪਹਿਲਾਂ ਪੰਜਾਬ ਪੁਲਿਸ ਨੇ ਜਾਂਚ ਕੀਤੀ, ਫਿਰ ਚੰਡੀਗੜ੍ਹ ਪੁਲਿਸ ਨੇ ਜਾਂਚ ਕੀਤੀ। ਉਹਦੇ ਤੋਂ ਜਦੋਂ ਪਰਿਵਾਰ ਦੀ ਤਸੱਲੀ ਨਾ ਹੋਈ ਤਾਂ ਇਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਤੇ ਉਹ ਮਾਮਲਾ ਪਹਿਲਾਂ ਹੀ ਸੀਬੀਆਈ ਨੂੰ ਦਿੱਤਾ ਹੋਇਆ। ਚਾਰ ਪੁਲਿਸ ਅਧਿਕਾਰੀ ਉਸ ਮਾਮਲੇ ਦੇ ਵਿੱਚ ਤੇ ਹੋਰ ਕੁਝ ਉਹਨਾਂ ਦੇ ਨਾਲ ਦੇ ਮੁਲਾਜ਼ਮ ਸਾਥੀ ਦੋਸ਼ੀਆਂ ਦੀ ਲਾਈਨ ਦੇ ਵਿੱਚ ਖੜੇ ਨੇ। ਸੋ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਵੀ ਕਾਫੀ ਵੱਡਾ ਝਟਕਾ ਮਿਲਿਆ। ਸੋ ਕੁੱਲ ਮਿਲਾ ਕੇ ਇਸ ਮਾਮਲੇ ਨੂੰ, ਇਸ ਫੌਜੀ ਨੌਜਵਾਨ ਦੀ ਮਾਰਕੁੱਟ ਨੂੰ ਲੈ ਕੇ ਇਲਾਕੇ ਦੇ ਵਿੱਚ ਕਾਫੀ ਜਿਹੜਾ ਇਸ ਦੀ ਚਰਚਾ ਚੱਲ ਰਹੀ ਹੈ। ਹੁਣ ਪੰਜਾਬ ਪੁਲਿਸ ਦੇ ਇਸ ਐਸਐਸਪੀ ਵੱਲੋਂ ਕੀਤੀ ਗਈ ਇਸ ਕਾਰਵਾਈ ਨੂੰ ਜਿਹੜਾ ਚੰਗੀ ਕਾਰਵਾਈ ਦੱਸਿਆ ਜਾ ਰਿਹਾ। ਸੋ ਕੁੱਲ ਮਿਲਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਇਸ ਵਿਅਕਤੀ ਨੂੰ ਜਿਹੜਾ ਇਨਸਾਫ ਮਿਲਦਾ। ਸੋ ਅਗਲੀ ਗੱਲਬਾਤ ਜਿਹੜੀ ਆਪਾਂ ਕਰੀਏ ਤਾਂ ਅੱਜ ਅਕਾਲੀ ਦਲ ਦੇ ਜਿਹੜਾ ਆਪਣਾ ਸੱਤ ਤਰੀਕ ਨੂੰ ਭਲ ਭਲਕੇ ਆਪਣਾ ਇੱਕ ਸਾਰੇ ਜਿੰਨੇ ਵਿੰਗ ਨੇ ਅਕਾਲੀ ਦਲ ਦੇ ਉਹਨਾਂ ਦੀ ਅਤੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਚੰਡੀਗੜ੍ਹ ਦੇ ਮੁੱਖ ਦਫ਼ਤਰ ਦੇ ਵਿੱਚ ਪੰਜਾਬ ਦੇ ਹਾਲਾਤਾਂ ਤੇ ਚਰਚਾ ਕਰਨ ਦੇ ਲਈ ਬੁਲਾਈ ਹੈ। ਸੋ ਦੇਖਦੇ ਹਾਂ ਕੀ ਕੁਛ ਇਹਦੇ ਵਿੱਚ ਮੀਟਿੰਗ ਦੇ ਵਿੱਚੋਂ ਨਿਕਲ ਕੇ ਆਉਂਦਾ। ਸੋ ਉਹਦੇ ਉੱਤੇ ਵੀ ਆਪਾਂ ਚਰਚਾ ਕਰਾਂਗੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅੱਜ ਪੰਜਾਬ ਦੇ ਵਜ਼ੀਰ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਹੋਇਆ। ਤੁਹਾਡੇ ਯਾਦ ਹੋਣਾ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਇੱਕ ਜਿਹੜਾ ਨੌਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਲੈ ਕੇ ਇੱਕ ਸਮਾਗਮ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਕਰਾਇਆ ਗਿਆ ਸੀ। ਉਸ ਵਿੱਚ ਪੰਜਾਬੀ ਗਾਇਕ ਵੀਰ ਸਿੰਘ ਦੇ ਗਾਣੇ ਦੇ ਉੱਤੇ ਲੋਕਾਂ ਦੇ ਡਾਂਸ ਕਰਦਿਆਂ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਉਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਜਿਹੜਾ ਇਹ ਮਾਮਲਾ ਆਪਣੇ ਹੱਥ ਦੇ ਵਿੱਚ ਲਿਆ ਸੀ। ਸੋ ਵੀਰ ਸਿੰਘ ਜਿਹੜਾ ਪਹਿਲਾਂ ਹੀ ਮਾਫੀ ਮੰਗ ਚੁੱਕਿਆ, ਅਕਾਲ ਤਖਤ ਦੇ ਉੱਤੇ ਲਿਖਤੀ ਆਪਣਾ ਮਾਫੀਨਾਮਾ ਦੇ ਚੁੱਕੇ ਆ। ਅੱਜ ਉਹਦੇ ਉੱਤੇ ਵੀ ਚਰਚਾ ਹੋਣੀ ਹੈ। ਤੇ ਇਸ ਤੋਂ ਇਲਾਵਾ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਜਿਹੜੇ ਕਿ ਆਪਣੇ ਕਿਸੇ ਨਜ਼ਦੀਕੀ ਦੇ ਆਨੰਦ ਕਾਰਜਾਂ ਦੇ ਲਈ ਜਿਹੜੇ ਆ ਬਾਹਰ ਨੇ, ਵਿਦੇਸ਼ ਦੇ ਵਿੱਚ ਨੇ, ਇਸ ਕਰਕੇ ਜਿਹੜਾ ਉਹਨਾਂ ਨੇ ਉਹ ਅਗਲੇ ਕਿਸੇ ਸਮੇਂ ਉਹਨਾਂ ਨੂੰ ਬੁਲਾਉਣ ਦੇ ਲਈ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ। ਸੋ ਹੁਣ ਇਸ ਮਾਮਲੇ ਦੇ ਉੱਤੇ ਅੱਜ ਕੀ ਅਪਡੇਟ ਆਉਂਦੀ ਹੈ ਸ਼ਾਮ ਦੇ ਪ੍ਰੋਗਰਾਮ 'ਚ ਜ਼ਰੂਰ ਇਹਦੇ ਉੱਤੇ ਵੀ ਆਪਾਂ ਚਰਚਾ ਕਰਾਂਗੇ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰੇ ਜਿੰਨੇ ਵੀ ਦਰਸ਼ਕ ਤੁਸੀਂ ਇਸ ਲਾਈਵ ਪ੍ਰੋਗਰਾਮ ਨਾਲ ਸਾਡੇ ਜੁੜਦੇ ਹੋ, ਵੱਧ ਤੋਂ ਵੱਧ ਇਸ ਪ੍ਰੋਗਰਾਮ ਨੂੰ ਜਿਹੜਾ ਤੁਸੀਂ ਸਬਸਕ੍ਰਾਈਬ ਕਰੋ ਇਸ ਸਾਡੇ ਚੈਨਲ ਨੂੰ ਔਰ ਲਾਈਕ ਕਰੋ ਚੱਲਦੇ ਪ੍ਰੋਗਰਾਮ ਨੂੰ, ਤੇ ਤੁਸੀਂ ਡਬਲ ਟੈਪ ਕਰਕੇ ਸਕਰੀਨ ਦੇ ਉੱਤੇ ਤੁਸੀਂ ਲਾਈਕ ਦੇ ਸਕਦੇ ਹੋ ਇਸ ਪ੍ਰੋਗਰਾਮ ਨੂੰ। ਤੁਹਾਡਾ ਸਹਿਯੋਗ ਸਾਨੂੰ ਆਪਣੇ ਪ੍ਰੋਗਰਾਮ ਹੋਰ ਬਿਹਤਰ ਬਣਾਉਣ ਦੇ ਵਿੱਚ ਸਹਾਈ ਹੁੰਦਾ। ਸੋ ਹੋਰ ਬਹੁਤ ਸਾਰੀਆਂ ਖਬਰਾਂ ਲੈ ਕੇ ਬਹੁਤ ਜਲਦ ਤੁਹਾਡੇ ਨਾਲ ਜਿਹੜਾ ਆ ਸਾਂਝ ਪਾਵਾਂਗੇ। ਸੋ ਇਸ ਤੋਂ ਇਲਾਵਾ ਇੱਕ ਹੋਰ ਅਹਿਮ ਖਬਰ ਜਿਹਦੇ ਉੱਤੇ ਚਰਚਾ ਕਰਨੀ ਹੈ, ਸਤਿਆਪਾਲ ਮਲਿਕ ਜਿਹੜੇ ਕਿ ਜੰਮੂ ਕਸ਼ਮੀਰ ਦੇ ਸਾਬਕ ਰਾਜਪਾਲ ਨੇ, ਉਹ ਜਿਹੜੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਭੂਮਿਕਾ ਰਹੀ ਹੈ। ਸੋ ਉਹਨਾਂ ਦਾ ਕੱਲ੍ਹ ਲੰਬੀ ਬਿਮਾਰੀ ਤੋਂ ਬਾਅਦ ਦੇਹਾਂਤ ਹੋ ਗਿਆ। ਦਿੱਲੀ ਦੇ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਸੋ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਗਿਆਰਾਂ ਮਈ ਤੋਂ ਉਹ ਹਸਪੀਟਲ ਦੇ ਵਿੱਚ ਦਾਖਲ ਸੀ, ਗੁਰਦਿਆਂ ਦੀ ਬਿਮਾਰੀ ਤੋਂ ਪੀੜਤ ਸੀ ਇਹ ਸਾਬਕ ਰਾਜਪਾਲ। ਸੋ ਤੁਹਾਡੇ ਯਾਦ ਹੋਣਾ ਕਿਸਾਨੀ ਅੰਦੋਲਨ ਦੇ ਵਿੱਚ ਆਪ ਦੀ ਹੀ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਬੋਲ ਕੇ ਔਰ ਕਿਸਾਨੀ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਲਾਉਣ ਵਾਲੇ ਇਸ ਆਗੂ ਨੂੰ ਬੇਸ਼ੱਕ ਇਹਦੀ ਭਾਰੀ ਕੀਮਤ ਵੀ ਚੁਕਾਉਣੀ ਪਈ ਸੀ। ਦੁਬਾਰਾ ਇਹਨਾਂ ਨੂੰ ਜਿਹੜਾ ਜਿਹੜੀ ਐਕਸਟੈਂਸ਼ਨ ਹੋਰ ਨਹੀਂ ਸੀ ਮਿਲੀ ਰਾਜਪਾਲ ਦੇ ਤੌਰ ਦੇ ਉੱਤੇ। ਸੋ ਇਸ ਤੋਂ ਇਲਾਵਾ ਇਹਨਾਂ ਨੇ ਦੋ ਐਸੀਆਂ ਫਾਈਲਾਂ ਦਾ ਜ਼ਿਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਕੋਲੇ ਕੀਤਾ ਸੀ, ਜਿਹੜੀ ਕਿ ਕਸ਼ਮੀਰ ਦਾ ਰਾਜਪਾਲ ਹੁੰਦੇ ਇਹਨਾਂ ਦੇ ਕੋਲੇ ਆਈਆਂ ਦੱਸੀਆਂ ਗਈਆਂ ਇਹਨਾਂ ਵੱਲੋਂ, ਜਿਹਦੇ ਵਿੱਚੋਂ ਕਰੋੜਾਂ ਰੁਪਈਆ ਇਹਨਾਂ ਨੂੰ ਮਿਲ ਸਕਦਾ ਸੀ, ਪਰ ਇਹਨਾਂ ਨੇ ਉਹਨਾਂ ਸਾਈਨ ਫਾਈਲਾਂ ਦੇ ਉੱਤੇ ਸਾਈਨ ਕਰਨ ਤੋਂ ਮਨਾ ਕਰ ਦਿੱਤਾ ਸੀ। ਸੋ ਇਹਨਾਂ ਦਾ ਇਹਨਾਂ ਦੀ ਨਾਰਾਜ਼ਗੀ ਪ੍ਰਧਾਨ ਮੰਤਰੀ ਸਾਹਿਬ ਨਾਲ ਵੀ ਰਹੀ ਕਿ ਪ੍ਰਧਾਨ ਮੰਤਰੀ ਸਾਹਿਬ ਇਸ ਮਾਮਲੇ ਦੇ ਵਿੱਚ ਕੁਝ ਬੋਲੇ ਨਹੀਂ, ਉਹਨਾਂ ਦੀ ਚੁੱਪ ਜਿਹੜੀ ਹੈ ਉਹ ਕਹਿੰਦੇ ਮੈਨੂੰ ਰੜਕਦੀ ਰਹੀ। ਸੋ ਕੁੱਲ ਮਿਲਾ ਕੇ ਬਹੁਤ ਸਾਰੀਆਂ ਏਜੰਸੀਜ਼ ਨੇ ਇਹਨਾਂ ਦੇ ਘਰ ਦੇ ਉੱਤੇ ਫਿਰ ਰੇਡ ਕੀਤੀ, ਇਹਨਾਂ ਨੂੰ ਕਾਫੀ ਬੁਲਾਇਆ ਵੀ ਗਿਆ। ਸੋ ਇਹਨਾਂ ਨੇ ਜਾਂਚ ਦੇ ਵਿੱਚ ਵੀ ਸ਼ਾਮਲ ਹੁੰਦੇ ਰਹੇ। ਸੋ ਹੁਣ ਕੱਲ੍ਹ ਜਿਹੜਾ ਆ ਪੰਜ ਅਗਸਤ ਨੂੰ ਇਹਨਾਂ ਨੇ ਆਖਰੀ ਸਾਹ ਲਿਆ। ਤੇ ਇਹਨੂੰ ਸੰਯੋਗ ਕਹੀਏ ਕੀ ਕਹੀਏ, ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਧਾਰਾ ਤਿੰਨ ਸੌ ਸੱਤਰ ਜਦੋਂ ਸਮਾਪਤ ਹੋਈ ਸੀ ਜੰਮੂ ਕਸ਼ਮੀਰ ਦੇ ਵਿੱਚੋਂ, ਉਦੋਂ ਵੀ ਜੰਮੂ ਕਸ਼ਮੀਰ ਦੇ ਰਾਜਪਾਲ ਸਤਿਆਪਾਲ ਮਲਿਕ ਹੀ ਸਨ। ਸੋ ਕੱਲ੍ਹ ਆਖਰੀ ਸਾਹ ਉਹਨਾਂ ਨੇ ਪੰਜ ਅਗਸਤ ਨੂੰ ਲਿਆ। ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦੀਆਂ ਕੁਝ ਹੋਰ ਖਬਰਾਂ ਦੇ ਲਈ ਤੁਸੀਂ ਹਮੇਸ਼ਾ Media Apna Punjab ਨੂੰ ਸਬਸਕ੍ਰਾਈਬ ਕਰਕੇ ਰੱਖੋ। ਪੰਜਾਬ ਦੀ ਦੁਨੀਆ ਦੀਆਂ ਅਸਲ ਤਸਵੀਰ ਤੁਹਾਡੇ ਤੱਕ ਲੈ ਕੇ ਆਉਣ ਦਾ ਵਾਅਦਾ ਅਦਾਰਾ ਤੁਹਾਡੇ ਨਾਲ ਕਰਦਾ। ਸੋ ਅੱਜ ਦੇ ਲਈ ਇੰਨਾ ਹੀ, ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ। ਤੁਸੀਂ ਆਪਣੇ ਕੀਮਤੀ ਸੁਝਾਅ ਜਿਹੜੇ ਆ ਅਦਾਰੇ ਨੂੰ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ ਔਰ ਵੱਧ ਤੋਂ ਵੱਧ ਇਸ ਅਦਾਰੇ ਦੇ ਉੱਤੇ ਤੁਸੀਂ ਜਿਹੜਾ ਵੱਧ ਤੋਂ ਵੱਧ ਜਿਹੜਾ ਤੁਸੀਂ ਆਪਣਾ ਸਮਾਂ ਜਿਹੜਾ ਦਿਓ ਤਾਂ ਕਿ ਅਸੀਂ ਇਸ ਨੂੰ ਇਹਨੂੰ ਹੋਰ ਅੱਗੇ ਵਧਾ ਸਕੀਏ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਲਈ ਹੋਰ ਵਧੀਆ ਪ੍ਰੋਗਰਾਮ ਇਸ ਅਦਾਰੇ ਦੇ ਉੱਤੇ ਅਸੀਂ ਲੈ ਕੇ ਆਵਾਂਗੇ, ਇਹ ਵਾਅਦਾ ਤੁਹਾਡੇ ਨਾਲ ਹੈ। ਸੋ ਅੱਜ ਇਸ ਵਾਅਦੇ ਨਾਲ ਕਿ ਇੱਕ ਨਵੇਂ ਪ੍ਰੋਗਰਾਮ ਨਾਲ ਬਹੁਤ ਜਲਦ ਹਾਜ਼ਰ ਹੋਵਾਂਗਾ। ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ। ਤੁਹਾਡੇ ਸਾਰਿਆਂ ਦੇ ਸੁਝਾਅ ਬੜੇ ਕੀਮਤੀ ਨੇ, ਸਾਡੇ ਤੱਕ ਪਹੁੰਚਦੇ ਨੇ। ਸੋ ਅਸੀਂ ਆਪਣੇ ਪ੍ਰੋਗਰਾਮਾਂ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਤੁਹਾਡੇ ਸੁਝਾਵਾਂ ਨੂੰ ਹਮੇਸ਼ਾ ਉਡੀਕਦੇ ਰਹਿੰਦੇ ਹਾਂ। ਦਿਓ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।